ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਦਬਾਅ ਮੋਦੀ ਦੇ ਉੱਤੇ ਆ।
ਅੱਜ ਆਲ ਇੰਡੀਆ ਦੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਜੋ ਬੰਦ ਦੀ ਕਾਲ ਦਿੱਤੀ ਗਈ ਸੀ ਪੂਰੇ ਭਾਰਤ ਨੂੰ ਬੰਦ ਕਰਨ ਦੀ, ਉਸ ਦੇ ਸਬੰਧ ਵਿੱਚ ਅੱਜ ਆਦਮਪੁਰ ਦੁਆਬਾ ਦੇ ਨਹਿਰ ਦੇ ਪੁਲ ਉੱਤੇ ਸਾਰੀਆਂ ਕਿਸਾਨ ਜਥੇਬੰਦੀਆਂ ਅਤੇ ਸਮੂਹ ਮਜ਼ਦੂਰ ਜਥੇਬੰਦੀਆਂ ਅਤੇ ਮੋਦੀ ਸਰਕਾਰ ਤੋਂ ਦੁਖੀ ਹਰ ਵਰਗ ਜੋ ਇਸ ਦੇ ਕਾਲੇ ਕਾਨੂੰਨਾਂ ਤੋਂ ਦੁਖੀ ਹੈ, ਸਾਰਿਆਂ ਨੇ ਰਲ ਕੇ ਅੱਜ ਬੰਦ ਵਿੱਚ ਪੂਰਾ ਸਹਿਯੋਗ ਕਰਦੇ ਹੋਏ ਨਹਿਰ ਦੇ ਪੁਲ ਤੇ ਧਰਨਾ ਲਾਇਆ ਹੈ, ਜਿਸ ਨੂੰ ਕਿ ਸਾਰੇ ਵੱਖ-ਵੱਖ ਬੁਲਾਰੇ ਸਾਡੇ ਮੋਦੀ ਸਰਕਾਰ ਦੇ ਆਰਡੀਨੈਂਸਾਂ ਦੇ ਵਿਰੋਧ ਵਿੱਚ ਸਾਨੂੰ ਸਾਰਿਆਂ ਨੂੰ ਸੰਬੋਧਨ ਕਰ ਰਹੇ ਆ ਔਰ ਉਸ ਦੇ ਕਿਸਾਨ ਮਾਰੂ, ਮਜ਼ਦੂਰ ਮਾਰੂ ਲੋਕ ਨੀਤੀਆਂ ਨੂੰ ਜੋ ਉਹਨਾਂ ਜ਼ਬਰਦਸਤੀ ਸਾਡੇ ਤੇ ਥੋਪ ਰਹੇ ਆ, ਉਸ ਨੂੰ ਲਾਗੂ ਕਰਨ ਦੀ ਸਾਰੀ ਪੂਰੀ ਡਿਟੇਲ ਵਿੱਚ ਦੱਸ ਰਹੇ ਆ।
ਸਾਰੇ ਦੇਸ਼ਾਂ ਦੇ ਬੁਲਾਰੇ, ਸਾਰਿਆਂ ਦੇਸ਼ਾਂ ਦੇ ਮੰਤਰੀ ਕਹਿ ਰਹੇ ਬਈ ਮੋਦੀ ਗਲਤ ਆ। ਇੰਟਰਨੈਸ਼ਨਲ ਮੀਡੀਆ ਨੇ ਇੰਨਾ ਪ੍ਰੈਸ਼ਰ ਪਾਇਆ ਕਿ ਮੋਦੀ ਨੂੰ ਅੱਜ ਸੋਚਣਾ ਪੈ ਗਿਆ ਕਿ ਮੈਂ ਜੋ ਕੀਤਾ ਗਲਤ ਕੀਤਾ। ਸੋ ਇਸ ਲਈ ਕਿਸਾਨ ਜਥੇਬੰਦੀਆਂ ਨੇ ਬਹੁਤ ਵਧੀਆ ਔਰ ਬੜੇ ਸੋਚ ਵਿਚਾਰ ਦੇ ਨਾਲ ਇਹ ਜਿਹੜਾ ਸੰਘਰਸ਼ ਆ ਚਲਾ ਰਹੀਆਂ। ਕਿਸਾਨ ਜਥੇਬੰਦੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਬੜੇ ਇਹ ਤਾਂ ਇਹ ਸੋਚਦੇ ਸੀ ਵੀ ਇਹ ਜੱਟ ਬੂਟ ਆ, ਇਹਨਾਂ ਨੂੰ ਕੀ ਪਤਾ ਵੀ ਅਸੀਂ ਇਹ ਸੰਘਰਸ਼ ਏਦਾਂ ਹੀ ਖਿਲਾਰ ਖਲੂਰ ਦੇਣਾ। ਪਰ ਅੱਜ ਦਾ ਕਿਸਾਨ ਪੜ੍ਹਿਆ ਲਿਖਿਆ ਆ, ਅੱਜ ਦਾ ਕਿਸਾਨ ਸਾਰਾ ਜੋ ਇਹਨਾਂ ਦੀਆਂ ਸਾਜ਼ਿਸ਼ਾਂ ਆ, ਚਾਲਾਂ ਆ, ਉਹ ਸਮਝਦਾ ਆ। ਇਸ ਕਰਕੇ ਕਿਸਾਨ ਜਥੇਬੰਦੀਆਂ ਵੀ ਵਧਾਈ ਦੀ ਪਾਤਰ ਆ ਕਿ ਉਹਨਾਂ ਨੇ ਬੜੇ ਵਧੀਆ ਢੰਗ ਤਰੀਕੇ ਨਾਲ ਇਹ ਸੰਘਰਸ਼ ਚਲਾਇਆ।
ਮੈਂ ਸਾਰੇ ਸਾਡੇ ਆਦਮਪੁਰ ਦੇ ਨਗਰ ਦੇ ਕਿਸਾਨ, ਸਾਰੇ ਨਗਰ ਦੇ ਦੁਕਾਨਦਾਰ, ਸਾਰੇ ਨਗਰ ਵਿੱਚ ਘੁੰਮ ਕੇ ਅਸੀਂ ਆਏ ਆ, ਸਾਰੇ ਬਾਜ਼ਾਰ ਵਿੱਚ ਸਮੂਹ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਆਪਣੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ, ਜਿਨ੍ਹਾਂ ਨੇ ਇਸ ਬੰਦ ਨੂੰ ਸਫਲ ਬਣਾਉਂਦੇ ਹੋਏ ਪੂਰਾ ਸਾਥ ਦਿੱਤਾ ਹੈ ਔਰ ਸੌ ਪਰਸੈਂਟ ਆਦਮਪੁਰ ਨੂੰ ਬੰਦ ਰੱਖਿਆ ਹੈ।
ਜੋ ਸਰਕਾਰਾਂ ਚਾਹੁੰਦੀਆਂ ਸੀ ਉਹਨੀ ਸੰਘਰਸ਼ ਉਸ ਪਾਸੇ ਨੂੰ ਜਾਣ ਨਹੀਂ ਦਿੱਤਾ, ਬਿਲਕੁਲ ਇਹ ਕਿਸਾਨੀ ਦਾ ਸੰਘਰਸ਼ ਹੀ ਰੱਖਿਆ। ਸੋ ਇਸ ਕਰਕੇ ਹੁਣ ਆਪਣਾ ਵੀ ਵੀਰੋ ਫਰਜ਼ ਬਣਦਾ, ਆਪਣੀ ਅਗਵਾਈ ਬਹੁਤ ਵਧੀਆ ਹੋ ਰਹੀ, ਪਰ ਆਪਣਾ ਵੀ ਹੁਣ ਫਰਜ਼ ਬਣਦਾ ਕਿ ਆਪਾਂ ਉੱਥੇ ਵੱਧ ਤੋਂ ਵੱਧ ਜਾਈਏ।
ਇੱਕ ਵੀ ਦੁਕਾਨ ਆਦਮਪੁਰ ਵਿੱਚ ਕੋਈ ਖੁੱਲੀ ਨਹੀਂ ਰਹੀ।
ਦੇਖੋ, ਹੁਣ ਉਹ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਰਹੇ, ਬੜਾ ਆਪਣਾ ਜੋ ਵੀ ਆ ਉਹਦੀ ਸਾਰੇ ਉਹਨਾਂ ਦੀਆਂ ਸਰਕਾਰਾਂ ਦੇ ਜੋ ਵੀ ਸੀ ਅਫਸਰ ਫੇਲ ਕਰ ਦਿੱਤੇ, ਪਰ ਹੁਣ ਸਾਡਾ।
ਮੈਂ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਸਾਰਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਅਮਨਦੀਪ ਸਿੰਘ ਢਿੱਲੋਂ, ਪਿੰਡ ਸਲਾਲਾ, ਸਾਰੇ ਕਿਸਾਨ ਵੀਰਾਂ ਦਾ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਜੋ ਖੁਦ ਟੀਚਰ ਨੇ, ਉਹ ਆਪਣੇ ਵਿਚਾਰ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਆਪਾਂ ਕਿਸਾਨੀ ਦੇ ਮੁੱਦੇ ਲਈ ਇੱਥੇ ਇਕੱਠੇ ਹੋਏ ਆ। ਕਿਸਾਨੀ ਦਾ ਮੁੱਦਾ ਪੰਜਾਬ ਦੀ ਅਣਖ ਦਾ ਮੁੱਦਾ ਮੁੱਦਾ ਪੰਜਾਬ ਦੀ ਇੱਜ਼ਤ ਆਬਰੂ ਦਾ ਮੁੱਦਾ। ਸਾਧ ਸੰਗਤ ਜੀ, ਸਾਡੇ ਸਾਰਿਆਂ ਕੋਲ ਜੇਬਾਂ ਦੇ ਵਿੱਚ ਮੋਬਾਈਲ ਆ। ਇਸ ਮੋਬਾਈਲ ਦੇ ਵਿੱਚ ਇੱਕ ਐਪ ਆ ਗੂਗਲ। ਅਸੀਂ ਕੋਈ ਵੀ ਚੀਜ਼ ਸਰਚ ਕਰਨੀ ਆ, ਅਸੀਂ ਦੇਖਣਾ ਆ ਆਸਟਰੀਆ ਦੀ ਰਾਜਧਾਨੀ ਕਿਹੜੀ ਆ, ਦਾ ਇਰਾਕ ਨਾਲ, ਅਮਰੀਕਾ ਦਾ ਅਫਗਾਨਿਸਤਾਨ ਨਾਲ।
ਪੰਜਾਬ ਨੂੰ ਲੈ ਜਾਣਾ। ਸੋ ਇਹੋ ਜਿਹਾ ਮਾਹੌਲ ਮੇਰਾ ਖਿਆਲ ਜ਼ਿੰਦਗੀ 'ਚ ਕਦੀ ਦੇਖਿਆ ਹੀ ਨਹੀਂ ਸੀਗਾ ਜਿਹੋ ਜਿਹਾ ਉੱਥੇ ਦੇਖਿਆ। ਔਰ ਪੱਚੀ ਕਿਲੋਮੀਟਰ ਤੱਕ ਟਰਾਲੀਆਂ ਖੜੀਆਂ, ਔਰ ਜਿੱਥੇ ਅੱਠ ਦਸ ਟਰਾਲੀਆਂ ਖੜਦੀਆਂ ਉੱਥੇ ਪਿੜ ਬਣਾ ਕੇ ਉੱਥੇ ਹੀ ਰੋਟੀਆਂ ਪੱਕੀ ਜਾਂਦੀਆਂ, ਉੱਥੇ ਹੀ ਚੁੱਲ੍ਹੇ ਲਗਾਏ ਹੋ ਆ, ਗੈਸ ਸਿਲੰਡਰ ਲਗਾਏ ਹੋ, ਉੱਥੇ ਹੀ ਮੋਰਚਾ ਲਾ ਕੇ ਉੱਥੇ ਹੀ ਬਹੀ ਜਾਂਦੇ ਆ, ਕਿਉਂਕਿ ਪੱਚੀ ਕਿਲੋਮੀਟਰ ਰੋਜ਼ ਤੁਰ ਕੇ ਜਾਣਾ ਵੀ ਬੜਾ ਔਖਾ। ਸੋ ਹੁਣ ਗੱਲ ਇੱਥੇ ਕੁ ਤੱਕ ਆ ਗਈ ਆ ਤੇ ਆਪਾਂ ਜਿੱਦਾਂ ਮੋਦੀ ਨੂੰ ਨਾ ਦਿਨੇ ਤਾਰੇ ਦਿਖਾ ਲਈਦੇ ਆ, ਉਹ ਤਾਂ ਦਿੱਤੇ ਆ ਦਿਖਾਲ। ਹੁਣ ਨੌ ਤਰੀਕ ਕੱਲ੍ਹ ਤੋਂ ਬਾਅਦ ਜੇ ਫੈਸਲਾ ਨਹੀਂ ਹੁੰਦਾ ਤੇ ਭਰਾਵੋ ਹੱਥ ਬੰਨ੍ਹ ਕੇ ਹੀ ਬੇਨਤੀ ਆ, ਭਾਵੇਂ ਇੱਕ ਦਿਨ ਕੱਢੋ, ਦੋ ਦਿਨ ਕੱਢੋ, ਕੋਈ ਸ਼ੱਕ ਇਹੋ ਨਾ ਹੋਵੇ ਕਿ ਆਪਾਂ ਨਹੀਂ ਵੀ ਦਿੱਲੀ।
ਕਾਲੇ ਕਾਨੂੰਨ ਬੰਦ ਕਰੋ, ਬੰਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ।